ਉਹ ਅਸੀਂ ਸੋਚਣਾ ਹੈ, ਕਿਉਂਕਿ ਸਾਨੂੰ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਜਿਹਦੀ ਵੀ ਮਰਜ਼ੀ ਬਾਣੀ ਪੜ੍ਹ ਕੇ ਦੇਖ ਲਓ।
ਅੱਗੇ ਪ੍ਰਮਾਤਮਾ ਬੈਠਾ ਪਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀਓ। ਸਤਿਗੁਰੂ ਰਵਿਦਾਸ ਮਹਾਰਾਜ ਜਿਹੜੇ ਦੁਨੀਆ ਨੂੰ ਤਾਰ ਰਹੇ ਨੇ ਪਿਆਰਿਓ, ਸੰਤ ਮਹਾਂਪੁਰਸ਼ ਜਿਹੜੇ ਦੁਨੀਆ ਨੂੰ ਤਾਰ ਰਹੇ ਨੇ, ਇਸ ਕਰਕੇ ਇਹ ਆਪਣੇ ਸਮਾਗਮ ਮਨਾਏ ਪ੍ਰਵਾਨ ਤਾਂ ਹੋਣੇ ਨੇ ਜੇ ਆਪਾਂ ਨਾਮ ਜਪਾਂਗੇ, ਸੇਵਾ ਕਰਾਂਗੇ, ਬੰਦਗੀ ਕਰਾਂਗੇ। ਆਪਣੇ ਜੋ ਹੈ ਆਹੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੇਰਾ ਮਨ ਐਸੇ ਮੇਰਾ ਮਨ ਵਿਖਿਆ ਵਿਮੋਹਿਆ ਕਛ ਆਰਾ ਪਾਰ ਨਾ ਸੂਝ। ਕਹਿੰਦੇ ਸੱਚਿਆ ਪਾਤਸ਼ਾਹ, ਐਵੇਂ ਜਿਹੜਾ ਆਪਣਾ ਮਨ ਹੈ ਨਾ, ਬੋਲੇ ਸੋ ਨਿਰਭੈ, ਗੱਜ ਕੇ ਜੋ ਬੋਲੇ ਸੋ ਨਿਰਭੈ। ਸਤ ਧੰਨਵਾਦ ਸਾਡੇ ਸਕੱਤਰ ਸਾਹਿਬ ਸਾਬਕਾ ਸਰਪੰਚ ਸਾਹਿਬ ਜੀ ਦਾ ਧੰਨਵਾਦ, ਜਿਹੜੇ ਬਹੁਤ ਪ੍ਰੇਮ ਦੇ ਨਾਲ ਜਥਿਆਂ ਨੂੰ ਪਿਆਰੇ ਤੁਹਾਡੇ ਸਨਮੁਖ ਕਰ ਰਹੇ ਨੇ। ਬਹੁਤ ਐਜੂਕੇਟ ਪੜ੍ਹੇ ਲਿਖੇ ਸਕੱਤਰ ਸਾਹਿਬ ਨੇ, ਜਿਹੜੇ ਸਟੇਜ ਨੂੰ ਬੜੇ ਪ੍ਰੇਮ ਨਾਲ ਸੰਭਾਲ ਰਹੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਏਦਾਂ ਹੀ ਆਪਣੇ ਦਰ ਘਰ ਦੀ ਸੇਵਾ ਕਰਾਉਂਦੇ ਰਹਿਣ। ਸੋ ਤੁਹਾਡਾ ਆਪਣਾ ਜਥਾ ਪਿਆਰਿਓ, ਇਸ ਕਰਕੇ ਸਮਾਂ ਸੀਮਤ ਸੀ ਤੇ ਇਤਨੀਆਂ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਆਪ ਸੰਗਤ ਤੇ ਗੁਰੂ ਮੇਰਾ ਬਖਸ਼ਣਹਾਰ ਹੈ, ਬਖਸ਼ ਲੈਣਾ। ਨਾਮ ਉਸ ਪਾਵਨ ਸ਼ਹੀਦਾਂ ਦੇ ਸਥਾਨਾਂ ਤੋਂ ਬਹਿਰਾਮ ਦੇ ਨੇੜੇ ਪਿਆਰਿਓ ਸ਼ਹੀਦਾਂ ਮਹਾਂਪੁਰਸ਼ਾਂ ਦਾ ਸਥਾਨ ਹੈ, ਨਾਲ ਹੀ ਮੰਗਾ, ਨਾਲ ਹੀ ਬਹਿਰਾਮ ਹੈ। ਤੁਹਾਡੇ ਨਿਮਾਣੇ ਜਿਹੇ ਜਥੇ ਨੇ ਆ ਕੇ ਪਿਆਰਿਓ ਸੇਵਾ ਕੀਤੀ ਹੈ। ਨਾਲ ਮਹਾਂਪੁਰਸ਼ ਨੇ ਪਿਆਰਿਓ ਸਾਡੇ ਭਾਈ ਸੋਹਣ ਸਿੰਘ ਜੀ, ਜਿਨ੍ਹਾਂ ਤੇ ਬੜੀਆਂ ਬਖਸ਼ਿਸ਼ਾਂ, ਬੜੀਆਂ ਰਹਿਮਤਾਂ ਨੇ, ਇਹ ਵੀ ਮਹਾਂਪੁਰਸ਼ਾਂ ਦੇ ਸੰਗੀ ਨੇ, ਇਹਨਾਂ ਦਾ ਵੀ ਧੰਨਵਾਦ ਪਿਆਰਿਓ। ਸਾਰੀ ਸੰਗਤ ਦਾ ਤੁਹਾਡਾ ਮੈਂ ਧੰਨਵਾਦ।
ਸਹਿਯੋਗ ਆ ਸੇਵਕਾਂ ਦੇ, ਉਹਨਾਂ ਤੋਂ ਨਾਮ ਲੈ ਸਕਦੇ।
ਹਾਂਜੀ ਜੀ, ਸਾਡੇ ਪ੍ਰਧਾਨ ਜੀ ਪ੍ਰੇਮ ਕੁਮਾਰ ਸਰੋਆ ਜੀ ਨੇ, ਸਾਡੇ ਮੈਂਬਰ ਸਾਹਿਬਾਨ ਰਾਮ ਲਾਲ ਜੰਗੀ ਠੇਕੇਦਾਰ ਔਰ ਰਣਜੀਤ ਸਰੋਆ ਜੀ, ਉਹ ਸਾਡੇ ਕੈਸ਼ੀਅਰ ਨੇ। ਔਰ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਵੀ ਕਮੇਟੀ ਮੈਂਬਰ ਹੈਗੇ ਆ, ਮੈਂ ਬਤੌਰ ਸੈਕਟਰੀ ਸਾਬਕਾ ਸਰਪੰਚ ਵਿਕਾਸ ਕੁਮਾਰ, ਤਰਲੋਚਨ ਕੁਮਾਰ ਜੀ ਸਰੋਆ ਔਰ ਰਾਮਚੰਦ ਜੀ ਸਰੋਆ ਔਰ ਸਮੂਹ ਸਰੋਆ ਪਰਿਵਾਰ, ਜਿੰਨੀਆਂ ਵੀ ਹੀਰ ਫੈਮਲੀਆਂ, ਸਹੋਤਾ ਫੈਮਲੀਆਂ, ਪੁਰੇਵਾਲ ਫੈਮਲੀਆਂ, ਐਨ ਆਰ ਆਈ ਵੀਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ, ਇੰਗਲੈਂਡ, ਅਮਰੀਕਾ, ਕੈਨੇਡਾ, ਉਹ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਜਿਹੜਾ ਉਹ ਯੋਗਦਾਨ ਪਾਉਂਦੀਆਂ ਨੇ, ਸੇਵਾ ਦਿੰਦੀਆਂ ਨੇ ਤੇ ਰਲ ਮਿਲ ਕੇ ਜਿਹੜਾ ਆ ਪਿਛਲੇ ਤਿੰਨ ਦਿਨਾਂ ਤੋਂ ਅਖੰਡ ਪਾਠਾਂ ਦੇ ਜਾਪ ਸੀਗੇ। ਕੱਲ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀਗੀ ਉਹ ਕਰੀਬ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ, ਔਰ ਅੱਜ ਜਿਹੜੇ ਸਵੇਰ ਦੇ ਦੀਵਾਨ ਜਿਹੜੇ ਆ ਅਖੰਡ ਪਾਠਾਂ ਦੇ ਭੋਗ ਉਪਰੰਤ ਹੁਣ ਖੁੱਲੇ ਪੰਡਾਲ ਵਿੱਚ ਸਜਾਏ ਗਏ ਨੇ ਕੀਰਤਨ ਦਰਬਾਰ। ਔਰ ਇਸੇ ਤਰ੍ਹਾਂ ਨਿਰੰਤਰ ਜਿਹੜਾ ਹਰ ਸਾਲ ਸਾਰੀਆਂ ਸੰਗਤਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਦਰਬਾਰ ਹਰੀਪੁਰ ਖਾਲਸਾ ਜੋ ਡੇਰਾ ਹੈ ਰਿਸ਼ੀ ਠਾਕੁਰ ਦਾਸ ਜੀ ਮਹਾਰਾਜ ਦਾ, ਉੱਥੋਂ ਵਿਸ਼ੇਸ਼ ਤੌਰ ਤੇ ਸੰਗਤ ਜਿਹੜੀ ਹੈ ਸੰਤ ਮਹਾਂਪੁਰਸ਼ ਰਾਮ ਸੇਵਕ ਜੀ ਮੌਜੂਦਾ ਗੱਦੀ ਨਸ਼ੀਨ ਉਹਨਾਂ ਦੇ ਨਾਲ ਆਉਂਦੀ, ਹੋਰ ਵੀ ਸੰਤ ਮਹਾਂਪੁਰਸ਼ ਸ਼ਾਹਪੁਰ ਤੋਂ, ਸਾਡੇ ਸੰਤ ਮਹਾਂਪੁਰਸ਼ ਆਬਾਦਾਨ ਤੋਂ, ਕਾਰੀ ਸਾਰੀ ਤੋਂ ਔਰ ਨੰਗਲ ਹੁੰਗਾ ਬੁੱਢੀ ਪਿੰਡ ਨੰਗਲ ਸੰਤ ਨਰੇਸ਼ ਗਿਰੀ ਜੀ, ਉਹਨਾਂ ਨੇ ਵੀ, ਸੰਤ ਨਿਰਮਲ ਸਿੰਘ ਜੀ ਆਬਾਦਾਨ ਵਾਲੇ, ਉਹ ਵੀ ਕੱਲ ਸਾਰੀਆਂ ਸੰਤਾਂ ਨੂੰ ਉਹ ਉਹ ਦਰਸ਼ਨ ਦਿੱਤੇ ਨੇ ਸੰਗਤਾਂ ਨੂੰ ਔਰ ਸੰਗਤਾਂ ਨਿਹਾਲ ਕੀਤੀਆਂ ਨੇ ਆਪਣੇ ਪ੍ਰਵਚਨਾਂ ਦੇ ਨਾਲ।
ਹੇਲਰਾ ਵਿਖੇ ਸਮਾਗਮ ਕਰਾਇਆ ਗਿਆ ਹੈ, ਤੁਸੀਂ ਇੱਥੇ ਆਪਣੀ ਹਾਜ਼ਰੀ ਭਰੀ ਹੈ, ਕੀ ਕਹਿਣਾ?
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਪਿੰਡ ਹੇਲਰਾਂ ਵਿਖੇ ਧੰਨ ਧੰਨ ਇੱਕ ਸੌ ਅੱਠ ਸੰਤ ਸ਼ੰਕਰ ਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਇਸ ਸਥਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਮੈਂ ਰਿਸ਼ੀ ਠਾਕੁਰ ਦਾਸ ਦਰਬਾਰ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਇਸ ਸਮਾਗਮ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਸਾਧ ਸੰਗਤ ਜੀ, ਸੰਤ ਸ਼ੰਕਰ ਦਾਸ ਜੀ ਮਹਾਰਾਜ ਜਿਨ੍ਹਾਂ ਨੇ ਆਪਣਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਸੇਵਾ ਔਰ ਸਿਮਰਨ ਦੇ ਵਿੱਚ ਬਤੀਤ ਕੀਤੀ ਔਰ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ ਇਸ ਤਰ੍ਹਾਂ ਲੋਕਾਂ ਦੇ ਵਿੱਚ ਘੁਲ ਮਿਲ ਕੇ ਨਿਭਾਇਆ, ਆਪਣਾ ਆਪ ਦੁਨੀਆ ਨੂੰ ਸ਼ੋਅ ਨਹੀਂ ਕੀਤਾ। ਤੇ ਕੁਝ ਸਮਾਂ ਬਾਅਦ ਜਦੋਂ ਉਹਨਾਂ ਦਾ ਸਰੀਰ ਛੱਡ ਗਿਆ ਤਾਂ ਸਾਧੂ ਦਾ ਜਿਹੜਾ ਕਰਮ ਆ, ਉਹ ਭਜਨ ਦਾ ਜਿਹੜਾ ਪ੍ਰਤਾਪ ਹੈ, ਉਹ ਆਪਣੇ ਆਪ ਹੀ ਮਹਿਕ ਦੇਣ ਲੱਗ ਪੈਂਦਾ ਹੈ। ਤਾਂ ਇਸ ਇਲਾਕੇ ਦੇ ਲੋਕਾਂ ਨੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਨਮਾਨਜਨਕ ਤਰੀਕੇ ਨਾਲ ਜਿਹੜਾ ਸਤਿਕਾਰ ਨਹੀਂ ਸੀ ਹੋਇਆ, ਇਸ ਕਰਕੇ ਇਹਨਾਂ ਲੋਕਾਂ ਨੂੰ ਅੰਦਰੋਂ ਭੈ ਮਾਰਦਾ ਸੀ ਤੇ ਇਹਨਾਂ ਨੇ ਲੋਕਾਂ ਨੇ ਦਿਨੇ ਰਾਤ ਡਰਦੇ ਰਹਿਣਾ। ਤੇ ਉਹਨਾਂ ਸਮਿਆਂ ਦੇ ਵਿੱਚ ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਇਸ ਨਗਰ ਦੇ ਵਿੱਚ ਆਏ ਔਰ ਪਿੰਡ ਦੇ ਲੋਕਾਂ ਨੇ ਉਹਨਾਂ ਦੇ ਕੋਲ ਬੇਨਤੀ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ, ਸਾਡੇ ਪਿੰਡ ਦੇ ਵਿੱਚ ਪਤਾ ਨਹੀਂ ਇਹ ਕਿਹੜੀ ਪ੍ਰੇਤ ਆਤਮਾ ਹੈ ਜੋ ਸਾਰੇ ਲੋਕਾਂ ਨੂੰ ਪਰੇਸ਼ਾਨ ਹੈ। ਤੇ ਰਿਸ਼ੀ ਠਾਕੁਰ ਦਾਸ ਮਹਾਰਾਜ ਜੀ ਨੇ ਆਪਣੀ ਨਜ਼ਰ ਦੇ ਨਾਲ ਦੇਖ ਕੇ ਕਿਹਾ, ਭਾਈ ਇਹ ਕੋਈ ਪ੍ਰੇਤ ਨਹੀਂ ਹੈ, ਇਹ ਕੋਈ ਸੰਤ ਮਹਾਂਪੁਰਸ਼ ਹੈ ਜਿਹਦਾ ਨਾਮ ਸ਼ੰਕਰ ਦਾਸ ਹੈ, ਔਰ ਤੁਸੀਂ ਲੋਕਾਂ ਨੇ ਉਹਨਾਂ ਦਾ ਸਤਿਕਾਰ ਨਹੀਂ ਕੀਤਾ ਔਰ ਉਹਨਾਂ ਦਾ ਸਨਮਾਨ ਸਾਧੂ ਵਰਗਾ ਹੋਣਾ ਚਾਹੀਦਾ ਸੀ। ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਿੰਡ ਦੇ ਲਈ ਆਸ਼ੀਰਵਾਦ ਬਖਸ਼ਣ, ਤਾਂ ਤੁਹਾਨੂੰ ਸਾਰਿਆਂ ਨੂੰ ਰਲ ਕੇ ਉਹਨਾਂ ਦੀ ਯਾਦ ਵਿੱਚ ਇੱਥੇ ਜੋੜ ਮੇਲਾ ਭੰਡਾਰਾ ਕਰਾਉਣਾ ਚਾਹੀਦਾ ਹੈ। ਤੇ ਉਸ ਵਕਤ ਤੋਂ ਲੈ ਕੇ ਅੱਜ ਤੱਕ ਇਹ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਵਰਦਾਨ ਦੇ ਨਾਲ ਇਹ ਸੰਤ ਸ਼ੰਕਰ ਦਾਸ ਜੀ ਉਜਾਗਰ ਹੋਏ। ਔਰ ਇਹ ਜਿਹੜੀ ਧਰਤੀ ਹੈ ਇਸ ਵੇਲੇ ਜਿੱਥੇ ਬਹੁਤ ਵੱਡੇ ਵੱਡੇ ਭਵਨ ਬਣੇ ਆ, ਇਹ ਮਸਾਨ ਘਾਟ ਸੀ। ਸ਼ਮਸ਼ਾਨ ਘਾਟ ਦੇ ਵਿੱਚ ਲੋਕੀ ਆ ਕੇ ਇੱਥੇ ਅਜੇ ਵੀ ਮੇਰਾ ਖਿਆਲ ਹੈ ਚੱਲਦਾ ਹੈ ਕੰਮ। ਤੇ ਉਦੋਂ ਜਦੋਂ ਰਿਸ਼ੀ ਠਾਕੁਰ ਦਾਸ ਮਹਾਰਾਜ ਤੋਂ ਬਾਅਦ ਜਦੋਂ ਇਹ ਸਾਰਾ ਕੰਮ ਚੱਲਦਾ ਰਿਹਾ ਤੇ ਪਿੰਡ ਵਿੱਚ ਜਿੱਥੇ ਰਿਸ਼ੀ ਠਾਕੁਰ ਦਾਸ ਮਹਾਰਾਜ ਦਾ ਤਪ ਸਥਾਨ ਹੈ, ਅੱਜ ਦੇ ਦਿਨ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਆਰੰਭ ਹੋਏ ਹੁੰਦੇ ਸਨ, ਅੱਜ ਦਿਨ ਭੋਗ ਪੈਂਦੇ ਸੀ। ਤੇ ਇਸ ਦਿਨ ਤੇ ਇੱਥੇ ਬਾਬਾ ਸ਼ੰਕਰ ਦਾਸ ਜੀ ਦੀ ਸਮਾਧੀ ਦੇ ਉੱਤੇ ਲੋਕੀ ਸੁੱਖਾਂ ਲੈ ਕੇ ਆਉਂਦੇ ਸੀ, ਨਿਸ਼ਾਨ ਸਾਹਿਬ ਚੜਾਏ ਜਾਂਦੇ ਸੀ। ਉਸ ਤੋਂ ਬਾਅਦ ਸਾਰਾ ਜਿਹੜਾ ਸਮਾਗਮ ਸੀ ਉੱਥੇ ਪਿੰਡ ਦੇ ਵਿੱਚ ਜਿੱਥੇ ਰਿਸ਼ੀ ਠਾਕੁਰ ਦਾਸ ਮਹਾਰਾਜ ਦਾ ਤਪ ਸਥਾਨ ਆ, ਉੱਥੇ ਹੀ ਮਨਾਇਆ ਜਾਂਦਾ ਸੀ। ਉਹ ਸਮਾਂ ਜਿਹੜਾ ਦੇਖ ਕੇ ਸੰਤ ਮਹਾਰਾਜ ਹਰੀਦਾਸ ਜੀ, ਜੋ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਗੱਦੀ ਨਸ਼ੀਨ ਹੋਏ ਹਨ, ਉਹਨਾਂ ਨੇ ਸਾਰੇ ਪਿੰਡ ਦੇ ਲੋਕਾਂ ਨੂੰ, ਸ੍ਰੀ ਦੇਵਰਾਜ ਉਸ ਵੇਲੇ ਇਸ ਪਿੰਡ ਦੇ ਸਰਪੰਚ ਸਨ, ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇੱਥੇ ਤੁਹਾਡਾ ਟਾਈਮ ਜਿਹੜਾ ਘੁੰਮਣ ਫਿਰਨ ਚ ਰਹਿੰਦਾ, ਤੁਸੀਂ ਹੋ ਸਕੇ ਤਾਂ ਇੱਥੇ ਹੀ ਸਾਰਾ ਸਮਾਗਮ ਕਰਿਆ ਕਰੋ। ਉਸ ਤੋਂ ਬਾਅਦ ਇਹ ਸਾਰਾ ਸਮਾਗਮ ਜਿਹੜਾ ਇੱਥੇ ਮਨਾਇਆ ਜਾਂਦਾ ਹੈ। ਔਰ ਉਹ ਜਿਹੜਾ ਉੱਥੇ ਵਾਲਾ ਦਿਨ ਸੀ, ਉਹ ਅੱਜ ਤੋਂ ਦੋ ਹਫ਼ਤੇ ਬਾਅਦ ਅੱਜ ਦੇ ਦਿਨ ਹੀ ਉੱਥੇ ਰਿਸ਼ੀ ਠਾਕੁਰ ਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਮਨਾਇਆ ਜਾਣਾ। ਇਸ ਕਰਕੇ ਸਾਧ ਸੰਗਤ ਜੀ, ਇਹ ਮਾਲਕ ਦੇ ਪਿਆਰੇ ਜਿਹੜੇ ਆ ਆਪਣੀ ਬੰਦਗੀ ਦੇ ਪ੍ਰਤਾਪ ਦੇ ਨਾਲ ਹੀ ਅਮਰ ਹੁੰਦੇ ਹਨ। ਸੋ ਅੱਜ ਦੇ ਦਿਨ ਤੇ ਮੈਂ ਸਾਰੀ ਸੰਗਤ ਨੂੰ ਇਹਨਾਂ ਮਹਾਂਪੁਰਸ਼ਾਂ ਦੇ ਸਮਾਗਮ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।